ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਿਰਪਾ ਦੇ ਸਦਕਾ ਭੋਪਾਲ ਐਮਪੀ ਦੇ ਵੱਖਰੇ ਵੱਖਰੇ ਸ਼ਹਿਰਾਂ ਦੇ ਵਿੱਚ, ਇੰਦੌਰ, ਭੋਪਾਲ, ਰਾਣੀ ਕੁੰਜ ਆਦਿਕ ਵੱਖਰੇ ਵੱਖਰੇ ਇਲਾਕਿਆਂ ਦੇ ਵਿੱਚ ਗੁਰਮਤਿ ਪ੍ਰਚਾਰ ਦੇ ਲਈ ਵਿਸਾਖੀ ਦੇ ਦਿਹਾੜੇ ਦੇ ਸੰਬੰਧ ਦੇ ਵਿੱਚ, ਖਾਲਸਾ ਸਾਜਨਾ ਦਿਵਸ ਦੀ ਖੁਸ਼ੀ ਦੇ ਸੰਬੰਧ ਦੇ ਵਿੱਚ ਵੱਖਰੇ ਵੱਖਰੇ ਥਾਵਾਂ ਤੇ ਗੁਰਮਤਿ ਪ੍ਰਚਾਰ ਦੇ ਲਈ ਜਥਾ ਜਾ ਰਿਹਾ ਹੈ। ਸੋ ਆਪ ਸਤ ਸੰਗਤਾਂ ਆਸ਼ੀਰਵਾਦ ਦਿਓ, ਚੜ੍ਹਦੀ ਕਲਾ ਦੇ ਨਾਲ ਗੁਰਮਤਿ ਦਾ ਪ੍ਰਚਾਰ ਕਰੀਏ, ਥਾਂ ਥਾਂ ਤੇ ਸੰਗਤਾਂ ਨੂੰ ਮਿਲੀਏ, ਕਿਉਂਕਿ ਵੱਖਰੇ ਵੱਖਰੇ ਜੋ ਸਟੇਟਾਂ ਹਨ ਉਹਨਾਂ ਦੇ ਵਿੱਚ ਸਿੱਖੀ ਜਿਹੜੀ ਹੈ ਬੜੀ ਭਰਪੂਰ ਮਾਤਰਾ ਵਿੱਚ ਔਰ ਬੜੀ ਚੜ੍ਹਦੀ ਕਲਾ ਵਾਲੇ ਸਿੱਖ ਰਹਿੰਦੇ ਨੇ, ਜੋ ਉਡੀਕਦੇ ਰਹਿੰਦੇ ਹਨ ਜਥਿਆਂ ਨੂੰ। ਤੇ ਭੋਪਾਲ ਦੀ ਸੰਗਤ ਨੇ ਪ੍ਰੇਮ ਨਾਲ ਯਾਦ ਕੀਤਾ ਹੈ, ਰਾਣੀ ਕੁੰਜ ਦੀ ਸੰਗਤਾਂ ਨੇ, ਤੇ ਹੋਰ ਵੀ ਉਹਨਾਂ ਨੇ ਵੱਖਰੇ ਵੱਖਰੇ ਥਾਵਾਂ ਤੇ ਕੀਰਤਨ ਦਾ ਪ੍ਰਬੰਧ ਕੀਤਾ ਹੋਇਆ ਹੈ। ਸੋ ਕੋਸ਼ਿਸ਼ ਕਰਾਂਗੇ ਕਿ ਕੀਰਤਨ ਲਾਈਵ ਕਰਕੇ ਸਭ ਸੰਗਤਾਂ ਨੂੰ ਵੀ ਸ਼ਾਮਲ ਕਰਾਇਆ ਜਾਏ। ਸੋ ਆਪ ਸਭ ਸੰਗਤਾਂ ਆਸ਼ੀਰਵਾਦ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।